ਟੁੱਟੀਆਂ ਹੋਈਆਂ ਜਿਹੜੀਆਂ ਚੱਪਲਾਂ ਨੇ, ਉਹ ਪਾ ਕੇ ਲੰਘ ਨਹੀਂ ਸਕਦੇ। ਹਵੇਲੀ ਸ਼ੁਰੂ ਹੋਣ ਤੋਂ ਪਹਿਲਾਂ ਉਹ ਜੁੱਤੀਆਂ ਹੱਥਾਂ 'ਚ ਫੜਦੇ ਆ, ਹਵੇਲੀ ਟੱਪਣ ਤੋਂ ਬਾਅਦ ਉਹ ਪੈਰਾਂ 'ਚ ਚੱਪਲਾਂ ਪਾਉਂਦੇ ਆ। ਅੱਜ ਜਾਤ ਦੇ ਨਾਂ ਤੇ ਲੋਕਾਂ ਨੂੰ ਪੂਰੀ ਤਰ੍ਹਾਂ ਦੇ ਨਾਲ ਨਫ਼ਰਤ ਕੀਤੀ ਜਾ ਰਹੀ ਹੈ। ਫਿਰਕਾ ਪ੍ਰਸਤੀ ਦਾ ਜਿਹੜਾ ਕੋਹੜ ਹੈ, ਉਹ ਮੁਲਕ ਨੂੰ ਇੰਨਾ ਲੱਗਿਆ ਹੋਇਆ ਕਿ ਮੋਦੀ ਨੇ ਤਾਂ ਇਹ ਫਿਰਕਾ ਪ੍ਰਸਤੀ ਦੇ ਪੱਤੇ ਦੇ ਤਹਿਤ ਮੁਲਕ ਦੇ ਵਿੱਚ ਰਾਜ ਕਰਨ ਦਾ ਜਿਹੜਾ ਇੱਕ ਨਵਾਂ ਤਰੀਕਾ ਈਜਾਦ ਕੀਤਾ ਹੈਗਾ। ਸੋ ਇਹਦੇ ਕਰਕੇ ਭਰਾਵੋ, ਇਸ ਮੁਲਕ ਦੇ ਵਿੱਚ ਉਹ ਆਜ਼ਾਦੀ ਭਗਤ ਸਿੰਘ ਉਹਨਾਂ ਦੀ ਨਾ ਆਉਣ ਕਰਕੇ ਇਸ ਮੁਲਕ ਦੇ ਲੋਕ ਅੱਜ ਵੀ ਟੇਢੇ ਢੰਗ ਨਾਲ ਗੁਲਾਮ ਨੇ। ਅੱਗੇ ਅੰਗਰੇਜ਼ ਸਿੱਧੇ ਬੈਠੇ ਸੀ ਦਿੱਲੀ ਦੇ ਲਾਲ ਕਿਲੇ ਦੇ ਉੱਤੇ, ਪਾਰਲੀਮੈਂਟ ਦੇ ਵਿੱਚ ਚੋਣਾਂ ਨਹੀਂ ਸੀ ਹੁੰਦੀਆਂ। ਜਿਨ੍ਹਾਂ ਦੇ ਉੱਤੇ ਕਤਲ ਦੇ ਕੇਸ ਚੱਲਦੇ ਆ, ਜਿਨ੍ਹਾਂ ਦੇ ਉੱਤੇ ਡਾਕਿਆਂ ਦੇ ਕੇਸ ਚੱਲਦੇ ਆ, ਜਿਨ੍ਹਾਂ ਨੇ ਬੈਂਕਾਂ ਨਾਲ ਫਰਾਡ ਕੀਤੇ ਹੈਗੇ ਆ, ਉਹ ਲੋਕ ਆ ਜਿਹੜੇ ਉਹ ਸੰਸਦ ਦੇ ਵਿੱਚ ਬੈਠੇ ਆ, ਪਾਰਲੀਮੈਂਟ 'ਚ ਬੈਠੇ ਆ, ਵਿਧਾਨ ਸਭਾ ਵਿੱਚ ਬੈਠੇ ਆ। ਜਿਹਦੇ ਕਰਕੇ ਅੱਜ ਅਸੀਂ ਇਸ ਮੁਲਕ ਦੇ ਵਿੱਚ ਦੇਖਦੇ ਆ ਕਿ ਬਰਤਾਨੀਆ ਦੇ।